ਵੀਡੀਓ ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਗੁਰਫਤਿਹ, ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਤੁਹਾਡਾ ਵੀਰ TAJJY DOSANJH ਵਾਲਾ ਇੱਕ ਵਾਰੀ ਫਿਰ ਨਵੀਂ ਗੱਲ ਲੈ ਕੇ ਹਾਜ਼ਰ ਹੈ। ਇਸ ਵਾਰੀ ਗੱਲ ਜਿਹੜੀ ਕਰਨੀ ਹੈ ਕਿ 90% ਫੇਸਬੁੱਕ ਚਲਾਉਣ ਵਾਲੇ ਲੋਕ ਇਸ ਗੱਲ ਤੋਂ ਪਰੇਸ਼ਾਨ ਨੇ, ਕਿਉਂਕਿ ਹਰ ਰੋਜ਼ ਕਈ ਇਦਾਂ ਦੀਆਂ ਫੋਟੋਆਂ ਤੇ ਵੀਡੀਓ ਦੇਖਣ ਨੂੰ ਮਿਲਦੀਆਂ ਨੇ ਕਿ ਜਿਨ੍ਹਾਂ ਨੂੰ ਦੇਖ ਕੇ ਮਨ ਦੇ ਵਿੱਚ ਖਿਆਲ ਆਉਂਦਾ ਕਿ ਜੇ ਉਸ ਵੇਲੇ ਕੈਮਰਾ ਚਲਾਉਣ ਵਾਲੇ ਲੋਕ ਥੋੜੀ ਜਿਹੀ ਐਫਰਟ ਕਰ ਲੈਂਦੇ ਤਾਂ ਸ਼ਾਇਦ ਇਹ ਸਮਾਂ ਟਾਲਿਆ ਜਾ ਸਕਦਾ ਸੀ। ਸੋ ਗੌਰ ਕਰਿਓ ਕਿ ਪੜ੍ਹੇ ਲਿਖਿਆਂ ਨੂੰ ਅਕਲਾਂ ਦਾ ਕਾਲ ਪੈ ਗਿਆ, ਦੁੱਖ ਕਿਸੇ ਦਾ ਤਾਂ ਬਣ ਕੇ ਨਿਊਜ਼ ਰਹਿ ਗਿਆ। ਉਹ ਭਾਵੇਂ ਭੀੜ ਵਿੱਚ ਕਿਸੇ ਉੱਤੇ ਹੋ ਜੇ ਹਮਲਾ, ਕਰ ਹੌਸਲਾ ਨਾ ਕੋਈ ਵੀ ਛਡਾਵੇ। ਉਹ ਨੈੱਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਬਸ ਨੈੱਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਕਿਸੇ ਕੁੜੀ ਨਾਲ ਹੁੰਦੀ ਛੇੜਖਾਨੀ ਦੇਖ ਕੇ ਕਈ ਕਰ ਲੈਂਦੇ ਫਟਾਫਟ ਔਨ ਕੈਮਰਾ, ਭਾਵੇਂ ਅਗਲੀ ਦੀ ਇੱਜ਼ਤ ਤੇ ਦਾਗ ਲੱਗ ਜੇ, ਪਰ ਕਰਦੇ ਨੀ ਪਿਓ ਦੇ ਪੁੱਤ ਡਾਊਨ ਕੈਮਰਾ। ਉਹ ਸੱਚਮੁੱਚ ਲੋਕਾਂ ਦੀ ਅਣਖ ਮਰ ਗਈ, ਨਾਲ ਲਿਖ ਕੇ ਸਟੇਟਸ ਪਾਵੇ। ਬਸ ਨੈੱਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਨੈੱਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਉਹ ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਕਿਤੇ ਰੋਡ ਉੱਤੇ ਹੋਇਆ ਦਿਸਦਾ ਜੇ ਹਾਦਸਾ, ਕਈ ਕੋਲ ਖੜੇ ਲਾਈਵ ਹੋਣ ਫੇਸਬੁੱਕ ਤੇ। ਉਹ ਬੰਦਾ ਮਰਿਆ ਤਾਂ ਚੱਕਣਾ ਏ ਗੱਲ ਦੂਰ ਦੀ, ਕੋਲ ਫੱਟੜ ਪਿਆਂ ਨੂੰ ਹਾਲ ਵੀ ਨਹੀਂ ਪੁੱਛਦੇ। ਮੌਕੇ ਉੱਤੇ ਕਿੱਦਾਂ ਬੰਦਾ ਦਮ ਤੋੜਦਾ, ਹੋ ਕੇ ਦੁਨੀਆ ਨੂੰ ਲਾਈਵ ਦਿਖਾਵੇ। ਬਸ ਨੈੱਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਉਹ ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਨੈੱਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਉਹ ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਹੋਵੇ ਸਾਹਮਣੇ ਵੀ ਭਾਵੇਂ ਕੋਈ ਸੁਸਾਈਡ ਕਰਦਾ, ਇਹ ਨਹੀਂ ਸੋਚਦੇ ਕਿ ਉਹਨੂੰ ਚੱਲ ਕੇ ਬਚਾ ਲਈਏ। ਆਉਂਦਾ ਬਿਜਲੀ ਤੋਂ ਤੇਜ਼ ਖੜੇ ਪੈਰ ਆਈਡੀਆ, ਉਹ ਕੱਢ ਜੇਬ ਵਿੱਚੋਂ ਫੋਨ ਵੀਡੀਓ ਬਣਾ ਲਈਏ। ਤੇਰੀ ਮਾਲਕਾ ਤਮਾਸ਼ਬੀਨ ਹੋ ਗਈ ਦੁਨੀਆ, ਮਾਲਕਾ ਤਮਾਸ਼ਬੀਨ ਹੋ ਗਈ ਦੁਨੀਆ, ਉਹ ਸ਼ੇਅਰਾਂ ਲਾਈਕਾਂ 'ਚ ਹੀ ਨਾ ਮੁੱਕ ਜਾਵੇ। ਨੈੱਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਉਹ ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਬਸ ਨੈੱਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਉਹ ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਨੈੱਟ ਜਦੋਂ ਦਾ ਪੰਜਾਬ ਵਿੱਚ ਤੇਜ਼ ਹੋ ਗਿਆ, ਬੰਦੇ ਅੱਜ ਕੱਲ ਬੜੇ ਗੁੰਮਸ਼ੁਦਾ ਲੱਭਦੇ। ਜਿਹੜੇ ਆਖਦੇ ਨੇ ਫੋਟੋ ਪਾ ਕੇ ਕਰਦੇ ਉਹ ਸ਼ੇਅਰ, ਉਹ ਆਪ ਕਿਉਂ ਨਹੀਂ ਸੌਖਾ ਜਿਹਾ ਹੱਲ ਕੱਢਦੇ। ਹਰ ਬੰਦੇ ਦਾ ਆਧਾਰ ਕਾਰਡ ਬਣਿਆ ਹੋਇਆ ਏ, ਉਹਦੀ ਜਾ ਕੇ ਸ਼ਨਾਖਤ ਕਰਾਵੇ। ਪਰ ਨੈੱਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਉਹ ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਨੈੱਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਉਹ ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਗੱਲ ਤੇਜੀ ਸਿਆਂ ਤੇਰੀ ਅਕਲ ਤੋਂ ਵੱਡੀ ਏ, ਤੈਨੂੰ ਸਮਝ ਨਹੀਂ ਆਉਣੀ ਜੱਟਾ ਚੁੱਪ ਕਰ ਜਾ।
ਗੱਲ ਤੇਜੀ ਸਿਆਂ ਤੇਰੀ ਅਕਲ ਤੋਂ ਵੱਡੀ ਐ, ਤੈਨੂੰ ਸਮਝ ਨਹੀਂ ਆਉਣੀ ਜੱਟਾ ਚੁੱਪ ਕਰ ਜਾ। ਬੜੀ ਸੌਖੀ ਐ ਕਮੈਂਟ ਵਿੱਚ ਗਾਲ ਲਿਖਣੀ, ਦਸਾਂਝਾਂ ਵਾਲਿਆ ਐਵੇਂ ਨਾ ਬਹੁਤਾ ਚੱਕ ਪਰਦਾ। ਪਰ ਫੇਰ ਵੀ ਇਹ ਬੇਨਤੀ ਹੈ ਗੌਰਮੈਂਟ ਨੂੰ, ਹੋ ਬੋਰਡ ਇਹਨਾਂ ਤੇ ਵੀ ਸੈਂਸਰ ਬਿਠਾਵੇ। ਪਰ ਨੈਟ ਉੱਤੇ ਫੋਟੋ ਪਾਉਣੀ ਹੋ ਗਈ ਲਾਜ਼ਮੀ, ਬੰਦਾ ਮਰਦਾ ਬੇਸ਼ੱਕ ਮਰ ਜਾਵੇ। ਸੋ ਦੋਸਤੋ, ਇਹ ਗੱਲ ਬਿਲਕੁਲ ਸੱਚੀ ਹੈ, ਕਿਉਂਕਿ ਕਈ ਵਾਰੀ ਇਹੋ ਜਿਹੀਆਂ ਪੋਸਟਾਂ ਦੇਖ ਕੇ ਲੱਗਦਾ ਜ਼ਰੂਰ ਹੈ ਕਿ ਜੇ ਉਸ ਵੇਲੇ ਵੀਡੀਓ ਬਣਾਉਣ ਵਾਲੇ ਆਪ ਕਿਸੇ ਦੀ ਹੈਲਪ ਕਰਨ ਜਾਂਦੇ ਤਾਂ ਸੀਨ ਥੋੜਾ ਹੋਰ ਹੋ ਸਕਦਾ ਸੀ। ਸੋ ਇੰਨੇ ਦੇ ਨਾਲ ਮੈਂ ਬੇਨਤੀ ਕਰਦਾ ਕਿ ਜੇ ਚੰਗੀ ਗੱਲ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਵੀਰ, ਕਿਉਂਕਿ ਮੇਰੀ ਇਹ ਉਮੀਦ ਹੈ ਕਿ ਜਿਹੜੇ ਯਾਰ ਮੇਰੇ ਨਾਲ ਐਡ ਆ ਉਹ ਜ਼ਰੂਰ ਸ਼ੇਅਰ ਕਰ ਦਿਆ ਕਰੋ। ਸੋ ਬੇਨਤੀ ਪ੍ਰਵਾਨ ਕਰਿਓ। ਸੋ ਜਾਂਦੇ ਜਾਂਦੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਇੱਕ ਹੈ ਕਿ ਗਾਇਕੀ ਤੇ ਨਾ ਜਾਇਓ, ਗਾਉਣਾ ਮੈਨੂੰ ਆਉਂਦਾ ਨਹੀਂ। ਜੇ ਲਿਖਤ ਵਿੱਚ ਕੋਈ ਨੁਕਸ ਲੱਗੇ ਤਾਂ ਯਾਰ ਬੇਸ਼ੱਕ ਦੀ ਕਮੈਂਟ ਦੇ ਵਿੱਚ ਬੇਬਾਕ ਹੋ ਕੇ ਲਿਖਿਓ ਕਿ ਯਾਰ ਨਹੀਂ ਵਧੀਆ ਲਿਖਿਆ, ਪਰ ਜੇ ਚੰਗਾ ਲੱਗੇ ਸ਼ੇਅਰ ਜ਼ਰੂਰ ਕਰਨਾ। ਸੋ ਸਤਿ ਸ਼੍ਰੀ ਅਕਾਲ।